ਸਤਿ ਸ੍ਰੀ ਅਕਾਲ ਜੀ, Choudhary dairy farm Jaintipur channel ਵੇਖਣ ਵਾਲਿਆਂ ਦਾ ਸਵਾਗਤ ਹੈ ਜੀ ਇਸ ਵੀਡੀਓ ਦੇ ਵਿੱਚ। ਦੋਸਤੋ, ਦੋ ਝੋਟੀਆਂ ਸੇਲ ਕੀਤੀਆਂ ਗੁਰੂ ਮਹਾਰਾਜ ਦੀ ਕਿਰਪਾ ਨਾਲ। ਇਹ ਦੋਂਦੀ ਕੱਟੀ ਆ, ਤਾਜ਼ੀਆਂ ਸੂਈਆਂ ਦੋਵੇਂ, ਇੱਕ ਉਹ ਕੱਟੀ ਹੋ ਰਹੀ ਆ। ਤੇ ਦੁੱਧ ਦੋਵਾਂ ਥੱਲੇ, ਝੋਟੀਆਂ ਥੱਲੇ 11-11 ਕਿਲੋ ਤਿਆਰ ਆ। ਵੇਖੋ ਦੋਂਦੀ ਕੱਟੀ, ਫੜ ਖਾ ਦਈਏ ਹੁਣ। ਇਹ ਕਰਨ ਲੱਗਾ ਕੰਮ ਤੇ। ਆ ਲਓ, ਲਓ ਜੀ, ਚਲੋ। ਬਹੁਤ ਸ਼ੌਕੀਨ ਕੱਟੀ ਆ ਦੋਸਤੋ। ਦੁੱਧ ਇਸ ਵੇਲੇ 11 ਕਿਲੋ ਤਿਆਰ ਆ ਝੋਟੀ ਥੱਲੇ। ਕਰਦੇ, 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 ਲੈ ਜਾ, ਲੈ ਜਾ। ਇਹ ਆਪਣੇ ਚੱਲੀ ਆ ਗੁਰਦਾਸਪੁਰ। ਹੋਰ ਵੀ ਵੀਰ ਭਰਾ ਜਿੰਨੇ ਵੀ ਆ, ਜਿਨ੍ਹਾਂ ਨੂੰ ਦੋਂਦੀਆਂ ਝੋਟੀਆਂ ਚੌਗੀਆਂ ਚਾਹੀਦੀਆਂ, Choudhary dairy farm jaintipur ਤੇ ਵਿਜ਼ਿਟ ਕਰੋ। ਇਸ ਨੰਬਰ ਤੇ 9888152425 ਤੇ ਕੰਟੈਕਟ ਕਰੋ। ਇਹ ਵੀ ਦੋ ਦੰਦ ਆ ਕੱਟੀ ਦੋਸਤੋ, ਇਹਦੇ ਥੱਲੇ ਵੀ 11 ਕਿਲੋ ਦੁੱਧ ਤਿਆਰ ਆ। ਤੇ ਬੜੀਆਂ ਵਾਜਬ ਰੇਟ 'ਚ ਗਈਆਂ ਨੇ। ਕੱਲ੍ਹ ਸਵੇਰੇ ਹੀ ਝੋਟੀਆਂ ਲੈ ਕੇ ਆਂਦੀਆਂ ਸੀਗੀਆਂ ਅੱਠ। ਚੱਲ ਚੱਲ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਹੌਲੀ ਹੌਲੀ ਓਏ, ਹੌਲੀ ਯਾਰ, ਚਿੱਕੜ ਚ ਕਾਹਨੂੰ ਖੜਦਾ ਤੂੰ? ਲੈ ਜਾ, ਲੈ ਜਾ, ਲੈ ਜਾ। ਵਾਹਿਗੁਰੂ ਜੀ।